से
जंग लड़ो बेईमानों से,
निकलो बाहर मकानों से,
जंग लड़ो बेईमानों से।
ਜੈ ਭੀਮ, ਜੈ ਭੀਮ, ਜੈ ਭੀਮ।
ਜੈ ਭਾਰਤ, ਜੈ ਭਾਰਤ, ਜੈ ਭਾਰਤ।
ਨਿਕਲੋ,
ਓਬੀਸੀ ਦੀ ਗਿਣਤੀ ਜਾਰੀ ਕਰੋ, ਜਾਰੀ ਕਰੋ, ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਓਬੀਸੀ ਦੀ ਗਿਣਤੀ ਜਾਰੀ। ਭੀਮ ਜੈ ਭਾਰਤ, ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ। निकलो बाहर मकानों से, जंग लड़ो बेईमानों से। निकलो बाहर मकानों से, जंग लड़ो बेईमानों से। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਜਾਤੀਗਤ ਜਨਗਣਨਾ ਸਭ ਦੂਰ ਹੋ ਜਾਂਦਾ, ਸਾਡੇ ਤੋਂ ਫੜਾਇਆ ਨਹੀਂ ਜਾ ਸਕਦਾ। ਪਲੀਜ਼
ਨਹੀਂ, ਸਾਰੇ ਉਦਾਂ ਫੋਟੋ
ਸਾਰੇ ਇੱਥੇ ਫੜਾਉਂਦੇ ਆ ਜੀ।
ਇੱਕ ਮਿੰਟ ਗੱਲ ਕਰ ਲੈਣ ਦਿਓ।
ਤੁਸੀਂ ਆਪਣੇ ਵੱਲੋਂ ਕਰੋ, ਮੈਂ ਅੱਗੇ ਹੋ ਜਾਣਾ, ਮੈਨੂੰ ਕੋਈ ਪ੍ਰੋਬਲਮ ਨਹੀਂ।
ਚਲੋ, thank you
photo ਆਣੀ ਚਾਹੀਦੀ ਸਾਰਿਆਂ ਨੂੰ।
ਮਿਲ ਜੂਗੀ, ਮਿਲ ਜੂਗੀ।
ਇੱਧਰ ਦੇਖੋ, ਇੱਧਰ।
Okay. Batra, Bahujan Mukti party ਦਾ ਡਿਸਟ੍ਰਿਕਟ ਜਲੰਧਰ ਦਾ ਪ੍ਰਧਾਨ ਆ ਔਰ ਬਾਮਸੇਫ ਦੇ ਜਿਹੜੇ ਆਫਸ਼ੋਰ ਵਿੰਗ ਹੈ, ਉਹਦੇ ਵਿੱਚ ਸਾਡਾ ਰਾਸ਼ਟਰੀ ਪਿਛੜਾ ਵਰਗ ਮੋਰਚਾ ਵੀ ਹੈ। ਉਹਦੇ ਵਿੱਚ ਸਾਡੀ ਡਿਮਾਂਡ ਹੈ ਕਿ ਜਾਤੀਗਤ ਜਨਗਣਨਾ ਹੋਣੀ ਚਾਹੀਦੀ ਹੈ ਔਰ ਜਿਹੜਾ ਰਿਜ਼ਰਵੇਸ਼ਨ ਦਾ ਜਾਂ ਪਾਰਟਿਸਪੇਸ਼ਨ ਹੈ, ਉਹਨਾਂ ਦੇ ਜਿਹੜੇ ਹੱਕ ਹੈ, ਗਿਣਤੀ ਦੇ ਮੁਤਾਬਕ ਮਿਲਣੇ ਚਾਹੀਦੇ ਹੈ। ਉਹਨਾਂ ਦੀ ਗਿਣਤੀ ਬਾਵਨ ਪਰਸੈਂਟ ਹੈ ਭਾਰਤ ਦੇ ਵਿੱਚ ਔਰ ਅੱਜ ਤੱਕ ਸਟੇਟ ਗਵਰਨਮੈਂਟ ਔਰ ਸੈਂਟਰ ਗਵਰਨਮੈਂਟ ਦੇ ਵਿੱਚ ਦੋ ਤੋਂ ਤਿੰਨ ਪਰਸੈਂਟ ਸਿਰਫ ਉਹਨਾਂ ਨੂੰ ਹੱਕ ਮਿਲ ਰਿਹਾ ਹੈ। ਪਹਿਲਾਂ ਗਵਰਨਮੈਂਟ ਆਫ ਇੰਡੀਆ ਦਾ ਇਹ ਸੀ ਕਿ ਵੀ ਇਕਵੰਜਾ ਰਿਸਟ੍ਰਿਕਟ ਕੀਤੀ ਹੋਈ ਸੀ ਕਿ ਪੰਜਾਹ ਤੋਂ ਅਬਵ ਨਹੀਂ ਜਾਣਾ, ਲੇਕਿਨ ਰੀਸੈਂਟਲੀ ਈਬੀਐਸ ਦੇ ਮਾਧਿਅਮ ਤੋਂ ਪੰਜਾਹ ਤੋਂ ਅਬਵ ਦਸ ਪਰਸੈਂਟ ਵਧਾਤਾ ਹੈ ਸੈਂਟਰ ਗਵਰਨਮੈਂਟ ਨੇ। ਤੋਂ ਇਸ ਕਰਕੇ ਹੁਣ ਸਾਡੀ ਡਿਮਾਂਡ ਹੈ ਕਿ ਅਤੀ ਪਿਛੜਾ ਵਰਗ ਜਿਹੜਾ ਵੀ ਹੈ, ਓਬੀਸੀ ਦਾ ਕੈਡਰ, ਉਹਨਾਂ ਦੀ ਅਗਰ ਬਾਵਨ ਪਰਸੈਂਟ ਆਬਾਦੀ ਹੈ ਤੇ ਉਹਨਾਂ ਨੂੰ ਬਵੰਜਾ ਹੀ ਮਿਲਣਾ ਚਾਹੀਦਾ ਹੈ।
ਇੱਕ ਮਿੰਟ ਛੱਡੋ ਜੀ।
ਔਰ ਸਾਡੀ ਇੱਕ ਹੋਰ ਡਿਮਾਂਡ ਹੈ ਜਿਹੜੀ ਕਿ ਜਿੰਨੇ ਵੀ ਚੈਨਲ ਹੈ, ਉਹਦੇ ਵਿੱਚ ਡਿਬੇਟ ਦੇ ਵਿੱਚ ਐਂਕਰ ਔਰ ਐਕਸਪਰਟ ਇੱਕੋ ਹੀ ਕਮਿਊਨਿਟੀ ਦੇ ਬੈਠੇ ਹੁੰਦੇ ਆ, ਜਦਕਿ ਪ੍ਰਤੀਨਿਧਿਤਵ ਦੂਸਰੀ ਕਾਸਟਾਂ ਨੂੰ ਨਹੀਂ ਮਿਲ ਰਿਹਾ ਹੁੰਦਾ। ਕਿ ਜਿੰਨੀ ਵੀ ਉਹ ਰੌਲਾ ਪਾ ਰਹੇ ਹੁੰਦੇ ਹੈ, ਉਹ ਪੂਰੇ ਭਾਰਤ ਦੇ ਸਮੱਗਰ ਦੀ ਗੱਲਬਾਤ ਨਹੀਂ ਹੋ ਰਹੀ ਹੁੰਦੀ ਹੈ, ਉਹ ਚੰਦ ਇੱਕ ਕੈਡਰ ਦੀ ਗੱਲ ਹੋ ਰਹੀ ਹੁੰਦੀ ਹੈ। ਉਹੀ ਆਪਣੇ ਆਪ ਨੂੰ ਸਾਬਤ ਕਰ ਰਿਹਾ ਹੁੰਦਾ ਕਿ ਮੈਂ ਇਹਨਾਂ ਦਾ ਖੈਰਖਵਾਹ ਹੈ, ਜਦ ਕਿ ਉਹ ਭਿਖਾਰੀ ਹੈ ਦੇਸ਼ ਦਾ, ਮੰਗ ਕੇ ਖਾਣ ਵਾਲਾ ਹੈ ਔਰ ਆਪਣੇ ਆਪ ਨੂੰ ਉਹ ਹੁਕਮਰਾਨ ਬਣਾ ਕੇ ਬੈਠਾ ਹੈ। ਔਰ ਸਾਡੀ ਡਿਮਾਂਡ ਹੈ ਕਿ ਜਿਨ੍ਹਾਂ ਦੀ ਜਿਤਨੀ ਸੰਖਿਆ ਭਾਰੀ, ਉਸਕੀ ਉਤਨੀ ਹਿੱਸੇਦਾਰੀ।
ਅੱਜ ਤੁਸੀਂ ਇੱਥੇ ਡੀਸੀ ਦਫ਼ਤਰ ਆਏ, ਕਿਸੇ ਨੂੰ ਮਿਲਣ ਆਏ ਕਿ ਵੈਸੇ ਹੀ ਧਰਨਾ ਪ੍ਰਦਰਸ਼ਨ ਕਰਨਾ ਹੈ?
ਡੀਸੀ ਨੂੰ ਸਾਡੀ ਜਿਹੜੀ ਬਾਮਸੇਫ ਦੇ ਆਫਸ਼ੂਟ ਵਿੰਗ ਹੈ ਰਾਸ਼ਟਰੀ ਪਿਛੜਾ ਵਰਗ ਮੋਰਚਾ, ਪੰਜ ਸੌ ਸਤਾਹਠ ਜ਼ਿਲ੍ਹਿਆਂ ਦੇ ਵਿੱਚ ਅੱਜ ਇਹ ਪ੍ਰਦਰਸ਼ਨ ਹੋ ਰਿਹਾ ਹੈ। ਸਭ ਜਗ੍ਹਾ ਦੇ ਉੱਤੋਂ ਜੋ ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਹੈ ਚੌਧਰੀ ਵਿਕਾਸ ਪਟੇਲ ਜੀ, ਉਹਨਾਂ ਵੱਲੋਂ ਜੋ ਹਦਾਇਤਾਂ ਹੈ, ਉਹਨਾਂ ਦੇ ਅਨੁਸਾਰ ਹਰੇਕ ਡਿਸਟ੍ਰਿਕਟ ਦੇ ਵਿੱਚ ਪੰਜ ਸੌ ਸਤਾਹਠ ਜ਼ਿਲ੍ਹਿਆਂ ਦੇ ਵਿੱਚ ਜਿੱਥੇ ਤੱਕ ਸਾਡਾ ਕੈਡਰ ਗਿਆ ਹੈ, ਉਥੇ ਰਿਪਰੈਜ਼ੈਂਟ ਸਭ ਲੋਕ ਕਰ ਰਹੇ। Thank you ਜੀ। ਜੈ
ਅਸ਼ੋਕ ਗਿੱਲ ਹੈ।
ਅੱਜ ਕਾਰਨ ਕੀ ਹੈ ਤੁਸੀਂ ਡੀਸੀ ਦਫ਼ਤਰ ਧਰਨਾ ਲਗਾਇਆ?
ਅੱਜ ਕਾਰਨ ਇਹ ਹੈ ਕਿ ਜੋ ਸਾਡੀਆਂ ਇੱਥੇ ਹਦਾਇਤਾਂ ਨੇ, ਅੱਜ ਮੈਮੋਰੰਡਮ ਜੋ ਦੇਣ ਜਾ ਰਹੇ ਆ, ਇੱਕ ਅ, ਮੰਡਲ ਕਮਿਸ਼ਨ ਦੀਆਂ ਸਿਫਾਰਸ਼ਾਂ ਜਿਹੜੀਆਂ ਸੀਗੀਆਂ, ਜੋ ਓਬੀਸੀ ਦੇ ਪ੍ਰਤੀ ਸੀਗੀਆਂ ਕਿ ਓਬੀਸੀ ਨੂੰ ਉਹਨਾਂ ਦਾ ਬਣਦਾ ਅਧਿਕਾਰ ਦਿੱਤਾ ਜਾਵੇ, ਅੱਜ ਉਹ ਓਬੀਸੀ ਨੂੰ ਲਤਾੜਿਆ ਜਾ ਰਿਹਾ, ਓਬੀਸੀ ਦੀ ਕੋਈ ਗੱਲ ਨਹੀਂ ਮੰਨੀ ਜਾ ਰਹੀ। ਬਾਕੀ ਔਰ ਜਿਹੜੀਆਂ ਅ, ਸਮੱਸਿਆਵਾਂ ਹੈਗੀਆਂ ਆ, ਜਿਸ ਤਰ੍ਹਾਂ ਕਿ ਜਾਤੀ ਜਨਗਣਨਾ ਜਿਹੜੀ ਆ, ਉਹ ਪੰਜਾਬ ਦੇ ਵਿੱਚ ਵੀ ਹੋਣੀ ਚਾਹੀਦੀ ਆ। ਅਸੀਂ ਇਸ ਦੀ ਪੂਰੀ ਹਮਾਇਤ ਕਰਦੇ ਆ, ਅਸੀਂ ਇਹਨੂੰ ਪੂਰੀ ਤਰ੍ਹਾਂ ਨਾਲ ਇਹਦਾ ਸਮਰਥਨ ਕਰਦੇ ਆ ਔਰ ਜੋ ਅੱਜ ਦੇਣ ਆਏ ਆ, ਅਸੀਂ ਇਹ ਤੇ ਪੂਰਾ ਪਹਿਰਾ ਦਿੰਦੇ ਆ। ਜੈ ਭੀਮ।
ਪਾਲਾ ਔਰ ਰਾਸ਼ਟਰੀ ਪਿਛੜਾ ਵਰਗ ਮੋਰਚੇ ਵੱਲੋਂ ਅਸੀਂ ਇਕੱਠੇ ਹੋਏ ਆ ਔਰ ਨਿਆਂ ਦੇ ਲਈ ਜਿਹੜਾ ਅੰਦੋਲਨ ਆ, ਦੇਸ਼ ਦੇ ਵਿੱਚ ਨੌ ਮੁੱਦਿਆਂ ਨੂੰ ਲੈ ਕੇ ਜਿਹੜਾ ਅਸੀਂ ਅੰਦੋਲਨ ਕਰ ਰਹੇ ਆ, ਪੂਰੇ ਦੇਸ਼ ਦੇ ਅੰਦਰ ਪੰਜ ਸੌ ਸਤਾਹਠ ਜ਼ਿਲ੍ਹਿਆਂ ਦੇ ਵਿੱਚ ਸਾਡਾ ਜਿਹੜਾ ਅੰਦੋਲਨ ਆ, ਇਹ ਚਰਨਬੱਧ ਅੰਦੋਲਨ ਆ ਔਰ ਅੱਜ ਦੂਸਰਾ ਸਾਡਾ ਚਰਨ ਆ ਔਰ ਪੂਰੇ ਦੇਸ਼ ਦੇ ਵਿੱਚ ਹੋ ਰਿਹਾ ਆ। ਦੇਸ਼ ਦੇ ਅੰਦਰ ਓ ਬੀ ਸੀ ਦੀ ਜਿਹੜੀ ਜਾਤੀ ਆਧਾਰਿਤ ਜਨਗਣਨਾ ਆ, ਉਹ ਲੰਬੇ ਸਮੇਂ ਤੋਂ ਨਹੀਂ ਹੋ ਰਹੀ, ਜਦਕਿ ਦੇਸ਼ ਦੇ ਅੰਦਰ ਓ ਬੀ ਸੀ ਦੀ ਜਿਹੜੀ ਜਨਗਣਨਾ ਆ, ਉਹ ਅ, ਜਦੋਂ ਅੰਗਰੇਜ਼ਾਂ ਨੇ ਕਰਾਈ ਸੀ, ਉਹ ਬਵੰਜਾ ਪਰਸੈਂਟ ਆ। ਅੱਜ ਤੱਕ ਉਹਦੀ ਜਿਹੜੀ ਆ ਜਾਤੀ ਆਧਾਰਿਤ ਜਨਗਣਨਾ ਨਹੀਂ ਕਰਾਈ ਗਈ ਔਰ ਜਿਹਦੀ ਜਿੰਨੀ ਸੰਖਿਆ ਭਾਰੀ, ਉਨੀ ਉਹਦੀ ਹਿੱਸੇਦਾਰੀ।
ਠੀਕ ਹੈ ਜੀ।
ਔਰ ਜੇ ਅ, ਮੰਡਲ ਕਮਿਸ਼ਨ ਦੁਆਰਾ ਜਿਹੜਾ ਇਹਦੀ ਟੀਮ ਬਣਾ ਕੇ ਜਿਹੜੀ ਅ, ਕਰਵਾਈ ਗਈ ਸੀ, ਉਹਦੀ ਉਹ- ਉਹਨੂੰ ਬਵੰਜਾ ਪਰਸੈਂਟ ਓ ਬੀ ਸੀ ਨੂੰ ਸਤਾਈ ਪਰਸੈਂਟ ਜਿਹੜਾ ਰਿਜ਼ਰਵੇਸ਼ਨ ਨੱਬੇ ਦੇ ਦਸ਼ਕ ਦੇ ਵਿੱਚ ਦਿੱਤਾ ਸੀਗਾ, ਉਸ ਸਮੇਂ ਇਹਦੇ ਤੇ ਕ੍ਰੀਮੀਲੇਅਰ ਲਗਾ ਕੇ ਇਹਨੂੰ ਜਿਹੜਾ ਆ ਉਹ ਅ, ਬੜਾ ਵੀਕ ਕੀਤਾ ਗਿਆ। ਸਤਾਈ ਪਰਸੈਂਟ ਰਿਜ਼ਰਵੇਸ਼ਨ ਉਹ ਬਵੰਜਾ ਪਰਸੈਂਟ ਵਾਲੇ ਲੋਕ ਓ ਬੀ ਸੀ ਨੂੰ ਦਿੱਤੀ ਗਈ, ਜਦਕਿ ਦੇਸ਼ ਦੇ ਅੰਦਰ ਬਵੰਜਾ ਪਰਸੈਂਟ ਲੋਕਾਂ ਨੂੰ ਬਵੰਜਾ ਪਰਸੈਂਟ ਉਹਨਾਂ ਦੀ ਹਿੱਸੇਦਾਰੀ ਜਿਹੜੀ ਦਿੱਤੀ ਜਾਣੀ ਚਾਹੀਦੀ ਹੈ।
ਉਹਦੇ ਕਾਰਨ ਤੁਸੀਂ ਅੱਜ ਡੀਸੀ ਦਫ਼ਤਰ ਆਏ ਹੋ। ਕਿਹਨੂੰ ਮਿਲੇ ਇੱਥੇ ਆ ਕੇ?
ਹਾਂ, ਔਰ ਸਰ, ਇੱਥੇ ਆਪਣੇ ਐਸ ਡੀ ਐਮ ਸਾਹਿਬ ਨੂੰ ਮਿਲੇ ਆ ਔਰ
ਐਸਡੀਐਮ।
ਉਹਨਾਂ ਨੇ ਤੁਹਾਨੂੰ ਕੀ ਸੁਨੇਹਾ ਦਿੱਤਾ?
ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੀਆਂ ਮੰਗਾਂ ਉੱਪਰ ਜਿਹੜਾ ਇਹਨੂੰ ਮਾਰਕ ਕਰ ਦਿੱਤੀਆਂ ਹੈਗੀਆਂ, ਹੁਣ ਤੁਹਾਡੀ ਜਿਹੜੀ ਗੱਲ ਆ ਅੱਗੇ ਕਰਾਂਗੇ।
ਠੀਕ।
ਲੇਕਿਨ ਨਾਲ ਦੀ ਨਾਲ ਜਿਹੜਾ ਐਸ ਸੀ ਐਸ ਟੀ ਤੇ ਜਿਹੜਾ ਅ, ਮਤਲਬ ਗਿਣਤੀ ਵਧੀ ਅੱਜ ਦੇ ਸਮੇਂ ਦੇ ਵਿੱਚ, ਉਹਦੀ ਵੀ ਗਿਣਤੀ ਦੁਬਾਰਾ ਕਰਵਾ ਕੇ ਉਹ ਉਹਦੇ ਵਿੱਚ ਵੀ ਵਾਧਾ ਕੀਤਾ ਜਾਵੇ। ਔਰ ਦੂਸਰਾ ਇਸ ਦੇਸ਼ ਦੇ ਅੰਦਰ ਜਿਹੜਾ ਪ੍ਰਾਈਵੇਟਾਈਜੇਸ਼ਨ ਆ, ਉਹਦੇ ਵਿੱਚ ਵੀ ਜਿਹੜਾ ਆ ਉਹ ਆਰਕਸ਼ਣ ਲਾਗੂ ਕੀਤਾ ਜਾਵੇ ਔਰ ਜਿਹੜੀ ਬਿਹਾਰ ਦੇ ਵਿੱਚ ਜਿਹੜਾ ਰਿਜ਼ਰਵੇਸ਼ਨ ਤੇ ਅ, ਰੋਕ ਲਗਾਈ ਗਈ ਆ ਸੁਪਰੀਮ ਕੋਰਟ ਵੱਲੋਂ, ਉਹ ਵੀ ਹਰਾ- ਹਟਾਈ ਜਾਣੀ ਚਾਹੀਦੀ ਆ O B C ਦੇ ਮੁੱਦਿਆਂ ਤੇ। ਔਰ ਇਸ ਨਿੱਜੀ ਖੇਤਰਾਂ ਦੇ ਵਿੱਚ ਵੀ ਆਰਕਸ਼ਣ ਲਾਗੂ ਹੋਣਾ ਚਾਹੀਦਾ ਔਰ ਐਮ ਐਸ ਪੀ ਜਿਹੜਾ ਗਾਰੰਟੀ ਕਾਨੂੰਨ ਜਿਹੜਾ ਆ, ਉਹ ਸਰਕਾਰਾਂ ਨੂੰ ਬਣਾਉਣਾ ਚਾਹੀ- ਜ਼ਰੂਰੀ ਆ।
ਤੁਹਾਨੂੰ ਕੀ ਲੱਗਦਾ, ਜਿਹੜੀਆਂ ਤੁਹਾਡੀਆਂ ਮੰਗਾਂ ਹੈਗੀਆਂ, ਸਰਕਾਰ ਮੰਨੇਗੀ?
ਸਰ, ਇਸ ਦੇਸ਼ ਦੇ ਅੰਦਰ ਜੇ ਸਰਕਾਰਾਂ ਨਹੀਂ ਇਸ ਸਾਡੀਆਂ ਮੰਗਾਂ ਨੂੰ ਮੰਨਦੀਆਂ, ਅਸੀਂ ਲੋਕਾਂ ਦੀ ਅਦਾਲਤ ਵਿੱਚ ਜਾਵਾਂਗੇ ਔਰ ਦੇਸ਼ ਦੇ ਅੰਦਰ ਵੱਡਾ ਇੱਕ ਕ੍ਰਾਂਤੀ ਲਿਆ ਕੇ ਇਹ ਵਿਵਸਥਾ ਨੂੰ ਜਿਹੜਾ ਆ ਉਹ ਪਰਿਵਰਤਨ ਕੀਤਾ ਜਾਊਗਾ।
ਠੀਕ।